ਰਾਮ ਪਦਾਰਥ ਪਾਇ ਕੈ ਕਬੀਰਾ ਗਾਂਠ ਨ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਭਗਤ ਕਬੀਰ ਜੀ ਕਹਿੰਦੇ, ਜਿਹੜਾ ਸੰਸਾਰ ਹੈ ਨਾ, ਜਿਹਨੂੰ ਝਾਤ ਮਾਰੋ, ਜਿਹਨੂੰ ਵੇਖੋ, ਦੁਨੀਆ ਦੀ ਧਨ ਪਦਾਰਥਾਂ ਦੀ ਦੌੜ ਭੱਜ ਪਿੱਛੇ ਲੱਗਿਆ ਫਿਰਦਾ, ਦੌੜਿਆ ਫਿਰਦਾ, ਦਿਨ ਰਾਤ ਇੱਕ ਕੀਤੀ ਹੈ ਇਹਨੇ, ਦੁਨੀ ਪਿੱਛੇ ਦੌੜਿਆ ਫਿਰਦਾ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਰਾਮ ਪਦਾਰਥ ਪਾਇ ਕੈ ਕਬੀਰਾ ਗਾਂਠ ਨਾ ਖੋਲ। ਕਬੀਰ, ਜੇ ਚੰਗੇ ਭਾਗਾਂ ਸਦਕਾ, ਜੇ ਚੰਗੇ ਕਰਮਾਂ ਸਦਕਾ ਤੈਨੂੰ ਰਾਮ ਦਾ ਨਾਮ ਪ੍ਰਾਪਤ ਹੋ ਗਿਆ, ਜੇ ਰੱਬ ਦੀ ਬੰਦਗੀ ਪ੍ਰਾਪਤ ਹੋ ਗਈ, ਜੇ ਤੂੰ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ, ਤੇ ਕਹਿੰਦੇ ਹੁਣ ਇਹ ਜਿਹੜੀ ਰਾਮ ਦੇ ਪਦਾਰਥ ਵਾਲੀ ਜਿਹੜੀ ਗਠੜੀ ਆ ਨਾ, ਜਿਹੜੀ ਰਾਮ ਦੇ ਨਾਮ ਵਾਲੀ ਬੰਦਗੀ ਵਾਲੀ ਗਠੜੀ ਹੈ, ਕਹਿੰਦੇ ਹਰੇਕ ਦੇ ਅੱਗੇ ਨਾ ਖੋਲ੍ਹਿਆ ਕਰ। ਭਾਵ ਕਿ ਹਰੇਕ ਦੇ ਨਾਲ ਝਗੜਿਆ ਨਾ ਕਰ, ਬਹਿਸਿਆ ਨਾ ਕਰ। ਕਿਉਂ? ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਹ ਇਸ ਕਰਕੇ ਕਿਉਂਕਿ ਇਹ ਸਾਰਾ ਸੰਸਾਰ, ਇਹ ਦੁਨੀਆ ਮਾਇਆ ਦੀ ਦੁਨੀ ਦੀ ਦੌੜ ਭੱਜ ਪਿੱਛੇ ਤੁਰੀ ਫਿਰਦੀ ਹੈ। ਰਾਮ ਪਦਾਰਥ ਪਾਇ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ। ਨਾ ਤਾਂ ਇੱਥੇ ਜਿਹੜੀ ਤੂੰ ਰੱਬ ਦੇ ਨਾਮ ਦੀ ਬੰਦਗੀ ਵਾਲੀ ਗਠੜੀ ਚੁੱਕੀ ਫਿਰਦਾ ਨਾ, ਵੰਡਦਾ ਫਿਰਦਾ, ਲੋਕਾਂ ਨੂੰ ਸਮਝਾਉਂਦਾ ਫਿਰਦਾ ਵੀ ਭਾਈ ਰੱਬ ਦਾ ਨਾਮ ਜਪਿਆ ਕਰੋ। ਤੇ ਕਹਿੰਦੇ ਆ ਰੱਬ ਦਾ ਨਾਮ ਖਰੀਦਣ ਵਾਲਾ ਨਾ, ਜਿਹੜਾ ਨਾਮ ਹੈ ਇਹਨੂੰ ਖਰੀਦਣ ਵਾਲਾ, ਤੇ ਮਾਲਕ ਜੀ ਕਹਿੰਦੇ ਇਹ ਨਾ ਤਾਂ ਕੋਈ ਇਹਨੂੰ ਵੇਚਣ ਲਈ ਕੋਈ ਮੰਡੀ ਹੈ, ਕੋਈ ਸ਼ਹਿਰ ਹੈ, ਨਹੀਂ ਪਟਣ, ਪਟਣ ਦਾ ਅਰਥ ਹੈ ਸ਼ਹਿਰ, ਨਹੀਂ ਪਾਰਖੂ, ਤੇ ਨਾ ਕੋਈ ਪਾਰਖੂ ਹੈ ਕਿ ਇਹ ਦੁਨੀਆ ਜਿਹੜੀ ਆ ਪੈਸੇ ਮੰਡੀ ਦੀ ਹੈ। ਇਹ ਦੁਨੀਆ ਮਾਇਆ ਦੇ ਮੋਹ ਪਦਾਰਥਾਂ ਦੇ ਲਾਲਚਾਂ ਪਿੱਛੇ ਜੁੜੀ ਫਿਰਦੀ ਹੈ।
ਨਹੀਂ ਪਟਣ ਨਹੀਂ ਪਾਰਖੂ, ਕੋਈ ਐਡਾ ਪਾਰਖੂ ਵੀ ਨਹੀਂ ਹੈ, ਕਿਸੇ ਨੂੰ ਪਰਖ ਵੀ ਨਹੀਂ ਹੈ ਵੀ ਆਹ ਮੇਰੇ ਜੀਵਨ ਵਾਸਤੇ ਚੰਗਾ ਕਿ ਆਹ ਚੰਗਾ ਹੈ। ਪਰਖੇ ਨਹੀਂ ਕਿਸੇ ਨੂੰ ਚੰਗੇ ਮਾੜੇ ਦੀ। ਆਹ ਮੇਰੇ ਜੀਵਨ 'ਚ ਕੰਮ ਆਵੇਗਾ ਕਿ ਆਹ ਕੰਮ ਆਵੇਗਾ, ਮੈਂ ਦੀਨ ਕਮਾਵਾਂ ਕਿ ਦੁਨੀ ਕਮਾਵਾਂ, ਪਰਖੇ ਨਹੀਂ ਕਿਸੇ ਨੂੰ। ਤੇ ਤਾਂ ਹੀ ਭਗਤ ਕਬੀਰ ਜੀ ਕਹਿੰਦੇ, ਨਹੀਂ ਪਟਣ ਨਹੀਂ ਪਾਰਖੂ, ਕੋਈ ਪਾਰਖੂ ਵੀ ਨਹੀਂ ਹੈ, ਦੇਖਣ ਬੁੱਧੀ ਵਾਲਾ ਵੀ ਨਹੀਂ। ਜੇ ਬੰਦਾ ਪਾਰਖੂ ਹੋਵੇ ਤੇ ਤਾਂ ਹੀ ਚੰਗੀ ਚੀਜ਼ ਖਰੀਦ ਸਕੇ ਨਾ। ਜਿਸ ਬੰਦੇ ਨੂੰ ਸਮਝ ਹੀ ਨਹੀਂ ਹੈ, ਹੁਣ ਕੋਈ ਬੰਦਾ ਇੱਥੇ ਹੀਰਿਆਂ ਦੀ ਪੰਡ ਲੈ ਕੇ ਆ ਜਾਵੇ, ਹੁਣ ਜਿਹਨੂੰ ਤਾਂ ਪਤਾ ਵੀ ਹੀਰਾ ਕੀਮਤੀ ਹੁੰਦਾ, ਮਹਿੰਗਾ ਹੁੰਦਾ, ਤੇ ਉਹ ਤਾਂ ਬੰਦਾ ਸੌਦਾ ਖਰੀਦ ਲੂਗਾ, ਚਾਰ ਪੈਸੇ ਚੰਗੇ ਲਾ ਦੂਗਾ। ਜਿਹਨੂੰ ਉਹਦੀ ਵੈਲਿਊ ਦੀ ਨਹੀਂ ਪਤਾ, ਕੀਮਤ ਦੀ ਨਹੀਂ ਪਤਾ, ਜਿਹੜਾ ਉਹਦੇ ਬਾਰੇ ਜਾਣਦੇ ਨਹੀਂ, ਉਹ ਖਰੀਦਦੀ ਨਹੀਂ ਉਹਨੂੰ। ਖਰੀਦੂਗਾ ਉਹੀ ਜਿਹੜਾ ਜਾਣਕਾਰ ਹੈ। ਤੇ ਬਿਨਾਂ ਜਾਣਕਾਰੀ ਤੋਂ ਕੋਈ ਚੀਜ਼ ਖਰੀਦੀ ਨਹੀਂ ਜਾਂਦੀ, ਬੰਦਾ ਦੁਬਿਧਾ 'ਚ ਪੈ ਜਾਂਦਾ। ਜਿਹੜਾ ਜਾਣਕਾਰ ਮਨੁੱਖ ਹੈ, ਉਹ ਝਟਪਟ ਪਛਾਣ ਲੈਂਦਾ ਹੈ। ਸੁਨਿਆਰੇ ਕੋਲੇ ਸੋਨਾ ਰੱਖ ਦਿਓ, ਨਕਲੀ ਤੇ ਅਸਲੀ। ਸੁਨਿਆਰਾ ਪਾਰਖੂ ਹੈ।